ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ ਕਿ ਵਰਨਾ ਗੱਡੀ ਆਈ ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ ਰੋਕ ਕੇ ਉਤਰਦੇ ਸਾਰੇ ਉਹਨਾਂ ਨੂੰ ਠਮਕਾਇਆ ਠਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੇ ਗੱਡੀ ਦੇਖਿਆ ਵੀ ਮੈਨੂੰ ਇਹ ਕੋਸੇ ਨੁਕਸਾਨ ਨਾ ਪਚਾਉਣਾ ਉਹਨਾਂ ਨੇ ਗੱਡੀ ਭਜਾ ਲਈ ਉਹ ਬੰਦੇ ਮਗਰ ਵੀ ਭਜੇ ਉਹ ਤੇ ਅਸੀਂ ਜਿਹੜਾ ਹੈਗਾ ਪਾਰਚਰ ਦਾਤੇ ਕਰ ਦਤਾ ਔਰ ਦਰਜ ਕਰਕੇ ਸੀਸੀਟੀਵੀ ਕੈਮਰਿਆਂ ਤੋਂ ਹਾਲੇ ਜਾ ਰਹੇ ਨੇ ਕਿੱਥੋਂ ਕਿੱਥੋਂ ਕਿਵੇਂ ਹੋਇਆ ਸਰ ਇਹ ਪਤਾ ਲੱਗਿਆ ਕਿ ਮੋਟਰਸਾਈਕਲ ਤੇ ਦੋ ਵਿਅਕਤੀ ਸਵਾਰ ਸੀ ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ ਹਾਂਜੀ ਜੋ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲਈਂ ਜਾ ਰਹੀ ਹੈ ਉਹਦੇ ਵਿੱਚ ਨਾ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਪਹਿਲਾਂ ਉਹ ਫਿਰ ਉਸੇ ਮੋਟਰਸਾਈਕਲ ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ ਉਹ ਚੈੱਕ ਕੀਤੇ ਜਾ ਰਹੇ ਨੇ ਸਜਾ ਤਫਤੀਸ਼ ਕੀਤੀ ਹੋਣੀ ਹੈ ਪਰ ਤੁਹਾਨੂੰ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਾਰਟਿਕੂਲਰ ਅਟੈਕ ਕਰਨਾ ਆਏ ਸੀ ਮੀ ਇਹਦੇ ਵਿੱਚ ਉਹ ਜਿਹੜੀ ਹੈਗਾ ਤਪੀਸ਼ ਦੇ ਦੌਰਾਨ ਤਤ ਸਾਹਮਣੇ ਆਉਣਗੇ ਵੀ ਅਸਲੂਮ ਦਾ ਕੀ ਮਕਸਦ ਸੀਗਾ ਜਿਹੜੇ ਦੋ ਵਿਅਕਤੀ ਸਰ ਜਗਰੁਸ਼ਾ ਤੇ ਕਾਰ ਤੋਂ ਨਿਕਲੇ ਨੇ ਜਿਹੜੇ ਕਾਰ ਦੇ ਵਿੱਚ ਭੱਜੇ ਵੀ ਨਹੀਂ ਡਾਕਟਰ ਸਾਹਿਬ ਜੀ ਉਹਨਾਂ ਕੋਲ ਤੇ ਹਥਿਆਰ ਵਗੈਰਾ ਵੀ ਸੀ ਮੀ ਇਹ ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ ਡਾਕਟਰ ਸਾਹਿਬ ਉਹਨਾਂ ਕੋਲ ਸੀਸੀਟੀਵੀ ਕੈਮਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ ਡਾਕਟਰ ਸਾਹਿਬ ਦੇ ਮੁਤਾਬਿਕ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੋਈ ਕੋਸਟੇਜ ਦੇ ਹਥਿਆਰ ਚੀਜ਼ ਸੀ ਕੀ ਪੁਲਿਸ ਨੇ ਆਪਣੇ ਕਾਰਵਾਈ ਕੀਤੀ ਜਾਂਦੇ ਸੋ ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫਤੀਸ਼ ਹੈ ਉਹ ਅਮਰ ਚ ਲੈ ਆ ਰਹੇ ਹਾਂ ਤੇ ਸੀਸੀਟੀਵੀ ਕੀ ਮਾਰੇ ਖੁੰਗਾਲੇ ਜਾ ਰਹੇ ਨੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਸਰ ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕੋਲ ਤਾਂ ਪੁਲਿਸ ਲਗਾ ਲਵੇਗੀ ਜਲਦੀ ਹੀ ਸੁਝਾ ਲਈ ਜਾਵੇਗੀ ਸਰ ਕਿਹਨੇ ਤਰ੍ਹਾਂ ਅਮਰ ਦਾ ਕਦਮ ਦਾ ਕਿਦਾਂ ਇਹਦੇ ਵਿੱਚ 341 506 34 ਆਪੀ ਸਟਾਫ ਹੈ ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ ਕਿ ਵਰਨਾ ਗੱਡੀ ਆਈ ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ ਰੋਕ ਕੇ ਉੱਤਰਦੇ ਸਾਰੇ ਉਹਨਾਂ ਨੂੰ ਠਮਕਾਇਆ ਠਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੇ ਗੱਡੀ ਦੇਖਿਆ ਵੀ ਮੈਨੂੰ ਇਹ ਕੋਸੇ ਨੁਕਸਾਨ ਨਾ ਪਹੁੰਚਾਉਣਾ ਉਹਨਾਂ ਨੇ ਗੱਡੀ ਭਜਾ ਲਈ ਉਹ ਬੰਦੇ ਮਗਰ ਵੀ ਭਜੇ ਉਹ ਤੇ ਅਸੀਂ ਜਿਹੜਾ ਹੈਗਾ ਪਾਰਚਰਦਾਰ ਤੇ ਕਰ ਦੁੱਤਾ ਪਾਰਚਰ ਦਰਜ ਕਰਕੇ ਸੀਸੀਟੀਵੀ ਕੈਮਰੇ ਤੋਂ ਗਾਲੇ ਜਾ ਰਹੇ ਨੇ ਕਿਤੋਂ ਕਿਤੋਂ ਕਿਵੇਂ ਹੋਇਆ ਸਰ ਇਹ ਪਤਾ ਲੱਗਿਆ ਕਿ ਮੋਟਰਸਾਈਕਲ ਤੇ ਦੋ ਵਿਅਕਤੀ ਸਵਾਰ ਸੀ ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ ਹਾਂਜੀ ਜੋ ਸੀਸੀਟੀਵੀ ਕੈਮਰੇਆਂ ਦੀ ਫੁਟੇਜ ਲਈ ਗਈ ਜਾ ਰਹੀ ਹੈ ਉਹਦੇ ਵਿੱਚ ਨਾ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਪਹਿਲਾਂ ਉਹ ਫਿਰ ਉਸੇ ਮੋਟਰਸਾਈਕਲ ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ ਉਹ ਚੈੱਕ ਕੀਤੇ ਜਾ ਰਹੇ ਨੇ ਸਜਾ ਤਫਤੀਸ਼ ਕੀਤੀ ਹੋਣੀ ਹੈ ਪਰ ਉਹ ਲੱਗ ਕਿਵੇਂ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਾਰਟਿਕੂਲਰ ਅਟੈਕ ਕਰਨਾ ਸੀ ਨੇ ਇਹਦੇ ਵਿੱਚ ਜਿਹੜੀ ਹੈਗਾ ਤਪਤੀਸ਼ ਦੇ ਦੌਰਾਨ ਤਤ ਸਾਹਮਣੇ ਆਉਣਗੇ ਵੀ ਅਸਲ ਉਹਨਾਂ ਦਾ ਕੀ ਮਕਸਦ ਸੀਗਾ ਜਿਹੜੇ ਦੋ ਵਿਅਕਤੀ ਸਨ ਜਿਹਨਾਂ ਸ਼ੱਤੇ ਕਾਰ ਤੋਂ ਨਿਕਲੇ ਨੇ ਜਿਹੜੇ ਕਾਰ ਦੇ ਵਿੱਚ ਭੱਜੇ ਵੀ ਨਹੀਂ ਡਾਕਟਰ ਸਾਹਿਬ ਜੀ ਉਹਨਾਂ ਕੋਲ ਤੇ ਹਥਿਆਰ ਵਗੈਰਾ ਵੀ ਸੀ ਨਹੀਂ ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ ਡਾਕਟਰ ਸਾਹਿਬ ਨੂੰ ਸੀਸੀਟੀਵੀ ਗਿਆਵਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ ਡਾਕਟਰ ਸਾਹਿਬ ਦੇ ਮੁਤਾਬਿਕ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੋਈ ਸਟੇਜ ਤੇ ਹਥਿਆਰ चीज ਸੀ ਪਰ ਕੀ ਪੁਲਿਸ ਨੇ ਇਹਦੇ ਕਾਰਵਾਈ ਕੀਤੀ ਅੱਗੇ ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫ਼ਤੀਸ਼ ਹੈ ਉਹ ਅਮਰ ਚ ਲੈ ਆ ਰਹੇ ਹਾਂ ਤੇ ਸੀਸੀਟੀਵੀ ਕੇ ਬਾਰੇ ਖੁੰਗਾਲੇ ਜਾ ਰਹੇ ਨੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਸਰ ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕੋਲ ਤਾਂ ਪੁਲਿਸ ਲਿਹਾ ਲਵੇਗੀ ਜਲਦੀ ਹੀ ਸੁਝਾ ਲਈ ਜਾਵੇਗੀ ਸਰ ਕਿਹਨੇ ਤਰ੍ਹਾਂ ਅਮਰ ਦਾ ਨੰਬਰ ਦੋ ਨੰਬਰ ਇਹਦੇ ਵਿੱਚ 341 506 34 ਆਈ ਪੀ ਸਟਾ